ਇੱਕ ਮਿੰਟ ਹਾਲੇ ਨਾ ਬਣਾਈ ਫਿਰ।
ਇੱਥੇ ਕਿਉਂ ਬੈਠਾ ਮੈਂ ਜਦੋਂ ਕਦੀ ਕਿਸੇ ਦਾ ਕੱਛੀ ਲੱਭੀ ਜਾਂਦੀ ਕਿਸੇ ਦਾ ਸਰਾਣਾ ਲੱਭੀ ਜਾਂਦਾ
ਓਏ ਮੇਰੇ ਜਿਮ ਵਾਲੀ
ਸੁੱਖੀ ਮੂਰੇ ਵਗ ਜਾ
ਕੰਬਲ 'ਚ।
ਇਹ ਜਿਮ ਵਾਲੀ ਇੱਕ ਹੁਣ ਬੰਦੇ ਦਾ।
ਸਾਲੇ
ਨਾ ਯਾਰ ਪਤਾ ਕੀ ਆ ਇਹ ਚੀਜ਼ ਵਧੀਆ ਨਹੀਂ ਲੱਗਦੀ ਹੈਗੀ ਬਾਕੀ ਤੇਰੀ ਮਰਜ਼ੀ ਹੈ।
ਸੁਖੀ ਕੀ ਕਰੀ ਜਾਂਦਾ?
ਜੇ ਤੈਨੂੰ ਠੀਕ ਲੱਗਦਾ ਤਾਂ ਕਰਾ ਸਕਦਾ
ਸੁਖੀ ਇਹ ਕਿਹੜੀ ਵਰਾਈ- ਇਹ- ਹਾਂ ਕਾਲੇ ਕਾਲੇ ਡਿਸ਼ ਕਿਹੜੀ ਆ?
ਸਾਰਿਆਂ ਦਾ ਮਰਲਾ ਮਾਸਾ ਮਾਸਾ ਸਾਰੇ ਸੈੱਟ ਹੋਣਗੇ
ਕਾਲੇ ਡਿਸ਼ ਕਿਹੜੀ ਦੱਸੀ ਬੜਾ ਜੀ।
ਇਹ YouTube ਤੇ ਨਾ ਪਾ ਦੀ ਘਰੋਂ ਗਿਆ
YouTube
ਕਿਉਂ
ਉਹ ਨਹੀਂ YouTube ਦੀ ਥੋੜੀ ਆ।
ਓਏ ਓਏ ਕਾਲੇ ਆ ਪੁੱਛੀ ਡਿਸ਼ ਕਿਹੜੀ ਜੇ ਮਲੀ ਜਾਂਦਾ ਇਹ?
ਹਾਂ
ਕਿਹੜੀ ਡਿਸ਼ ਹੈ ਸੁਖੀ
ਉਹਰੇ ਘਰ ਤੇ ਨਹੀਂ ਮਾਰ ਕੇ ਕੱਢਣ ਕੀ ਦਿਆਂ ਵਿੱਚੋਂ ਇਹਦੇ?
ਹੈਂ?
ਇਹ ਵਿੱਚ ਕੁਛ ਕੱਢਣਾ ਮਲ ਕੇ ਕੀ ਕਰਨਾ ਲੈ।
ਕੀ ਕੱਢਣ ਦਿਆਂ ਵਿੱਚੋਂ ਕੀ ਮਨ ਲੱਗਾ ਦਿਆਂ ਉਹ ਲੈ ਡੋਲ ਤੇ ਤੇਰੀ ਡਾ- ਉਹਦਾ ਸੁੱਟਦਾ ਹੀ ਬੰਦਿਆਂ ਨੂੰ ਦੇ ਦੇ। ਓਏ ਏਦਾਂ ਨਾ ਕਰ
ਸੁਖੀ ਆਏਗਾ ਸਾਰਿਆਂ ਵਾਸਤੇ ਮਾਲ ਇਹ
ਇਹ ਚੀਜ਼ ਹੈਗੀ ਨਹੀਂ ਵਧੀਆ ਗੱਲ ਤੇਰੀ ਬਾਕੀ ਮੈਂ ਫਿਰ ਫਿਰ- ਫਿਰ ਮੈਂ ਵੀ ਵੀਡੀਓ ਬਣਾਉਣ ਲੱਗ ਜੂੰਗਾ ਫਿਰ ਮੈਂ ਸਿੱਧਾ ਹੀ ਆਨਲਾਈਨ ਹੀ ਹੁੰਦਾ ਹੁੰਦਾ
ਨਹੀਂ ਸੁਖੀ ਐਂ
ਉਹ ਲੈ ਕੀ ਕਰੀਏ
ਹਨਾ ਕਾਲੇ? ਫਿਰ ਆਪਾਂ ਆਨਲਾਈਨ ਹੀ ਹੋਇਆ ਕਰਾਂਗੇ ਸਿੱਧਾ ਹੀ ਹਾਂ ਜੂਮ ਕਰ
ਜ਼ੂਮ ਕਰ ਜ਼ੂਮ।
ਨਹੀਂ ਕ-
ਮਾਮਾ ਅੱਧਾ ਤੇ ਸੁੱਟਦਾ
ਮੈਂ ਉਹਨੂੰ ਲੈ ਆ ਜੂਮ
ਸੋ ਉਹ ਯਾਰ ਮੇਰੀ ਸੁਖੀ ਇਹ ਡਿਸ਼ ਦੱਸ ਕਿਹੜੀ ਬਣੀ ਜਾਂਦੀ ਹੈ ਕੀ
ਇਹਨੇ
ਕਿਹੜੀ ਹੈ ਸੁਖੀ
ਵੈਰਾਈਟੀ ਕੀ ਹੈ ਇਹ
ਇਹ ਸੀਟਾ ਹਰਨਾ ਹੈਗਾ ਉਹ ਤਾਂ ਪੰਛੀ ਹੈ। ਇਹ ਤਾਂ ਵਿੱਕੀ ਨੂੰ ਹੀ ਪਤਾ ਹੋਣਾ ਜਿਹੜਾ ਖਾਂਦਾ ਜਿਹਨੂੰ ਬਣਾ ਕੇ ਦੇ ਜਿਹਨੂੰ ਜਿਹਨੂੰ ਬਣਾ ਕੇ ਦੇਣੀ ਆ ਉਹਨੂੰ ਪਤਾ ਹੈ।
ਉੜਦਾ ਪੰਛੀ ਸਾਲਾ ਚੜਦਾ ਕਿੰਨਾ ਨਾ ਭੈਣ ਚੋ ਜਾਂਦਾ ਜਾ।
ਇਹ ਤੈਨੂੰ ਇਹ ਦੂਜਾ
ਲੈ ਲੈ ਚੱਕ
ਉਹ ਨਹੀਂ ਨਹੀਂ ਮੈਂ ਉਹਨੂੰ ਉਹਨੂੰ ਖਵਾ ਇਹ ਇਹ ਜਰਦਾ ਇਹ ਇੰਗਲੈਂਡ ਚ ਆ ਕੇ ਤੇ ਯਾਰ ਤੂੰ ਜਰਦਾ ਲਾਈ ਜਾਂਦਾ ਲੈ।
ਲੈ ਪਤੰਦਰਾ ਹੁਣ ਤੈਨੇ ਖਾਣੀ ਹੈ ਤੇਰੇ ਤੇਰੇ ਵਾਸਤੇ ਤਾਂ ਬਣਾਈ ਹੈ
ਜੀਨ 'ਚ ਸੌਂਦਾ ਬੰਦਾ ਤੂੰ ਐ ਕਹਿ ਕਿ ਦੇਖ ਲੈ ਜੀਨ 'ਚ ਹੀ- ਜੀਨ 'ਚ
ਹੂੰ
ਇਹ ਕਾਲੇ ਇਹ ਕਾਲੇ ਕਾਲੇ ਨੂੰ ਖਵਾ ਮੈਂ ਜਰਦਾ ਮਾੜਾ ਯਾਰ ਲਵਾ।
ਰਹਿੰਦਾ ਸਾਰਾ ਦਿਨ ਜੀਨ 'ਚ ਸੌਂਦਾ
ਨਾ ਕਾਲਾ ਨਹੀਂ ਖਾਂਦਾ ਹੈਗਾ ਇਹ ਨਾ ਇਹ ਚੀਜ਼ਾਂ
ਲਾ ਦੇ।
ਐਂ ਤੋ ਇੱਥੋਂ ਕਿਸੇ ਦੀ ਟੋਪੀ ਨਿਕਲੀ ਆਉਂਦੀ ਕਦੀ ਲੋਈ ਨਿਕਲੀ ਆਉਂਦੀ।
ਇਹਦੇ ਵਾਸਤੇ ਹਾਂ।
ਲਾ ਲਿਆ?
ਨਾ ਮੈਂ ਤਾਂ ਖਾਂਦੀ ਨਹੀਂ ਹੈਗਾ ਲੈ ਫੜਾ।
ਹਾਂ। ਬੁੱਲਾਂ ਹੀ ਕੱਢ ਕੇ ਓਹ ਬਸ ਯਾਰ
ਲੈ ਲੈ
ਐਸ ਓਏ ਐਸ ਐਸ ਕੌਣ ਐਸ ਐਸ ਆਹ ਦਿਲ।
ਮੁਸ਼ਕ ਮਾਰਦਾ ਭੈਣ ਚੋ। ਭਾਈ ਸੁਖੀ ਵਾਹ ਤੁਹਾਡੀ ਭੈਣ ਸੁਖੀ ਕੌਣ ਹੈ ਇਹ?
ਐਸ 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 ਸੁੱਖੀ।
ਸੁ-
ਇਹ ਤਾਂ ਮੇਰਾ ਹੀ ਨਾਮ ਆ।
ਐਸੇ ਤੇ ਕਿਹਦਾ ਨਾਂ ਤੇ ਤੇਰਾ ਨਾਂ ਨਿਰਮਲ ਆ।
ਐਸ ਐਸ ਇਹ ਤੇਰਾ ਨਾਮ ਤਾਂ ਸੁੱਖੀ ਅੱਗੇ।
ਸੁਖੀ।
ਨਾ ਕਹਿੰਦਾ ਨਿਰਮਾਣ
ਨਿਰਮਲ
ਕੀ ਨਾਂ ਤੇਰਾ ਨਾਂ ਕੀ ਤੇਰਾ ਇਹਦਾ
ਨਿਰਮਲ ਹੁਣ।
ਨਿਰਮਲ
ਨਿਰਮਾਣ
ਨਿਰਮਾਣ ਤਾਂ ਗੋਤ ਆ ਮੇਰਾ।
ਹਾਂ ਨਾਂ ਕੀ ਆ?
ਐਸ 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 ਕੀ ਮਤਲਬ ਕੀ ਆ?
ਨਾ ਤਾਂ ਹੁਣ ਫਿਰ ਦੱਸਾਂ ਕਦੇ।
ਨਹੀਂ ਨਾਂ ਕੀ ਸ਼ੇਰ
ਹਾਂ
ਨਾ ਚੰਗਾ ਇਹ ਇਹ ਨਾ ਚਲਾਈ ਨਾ ਪਤਾ ਵਧੀਆ ਹੁਣ ਕਰ ਦੇ ਚਾਹੇ ਕੋਈ ਚੱਕਰ
ਵਿਖਾ ਸ਼ੇਰ ਸ਼ੇਰ
ਹੈਂ?
ਨੀ, ਹੁਣ ਕਰ।
ਹੁਣ ਕਰਦਾ?
ਹਾਂ
ਸੁਖੀ ਆ ਢਿੱਡ ਆ ਢਿੱਡ ਦਾ ਕੀ ਰਾਜ ਆ ਇਹਦਾ?
ਇਹ ਢਿੱਡ ਦਾ ਰਾਜ ਹੈ ਖਾਣਾ ਪੀਣਾ।
ਨਹੀਂ ਨਹੀਂ ਤੂੰ ਵੀਰਾਂ ਦੇ ਡੱਬੇ ਦੱਸ ਕਿੰਨੇ ਪੀਂਦਾ?
ਆਇਆ ਥੋੜੀ ਦਾ ਦਰਦ ਕਰ
ਲੈ ਇਹ ਬੰਦਾ ਹਾਂ ਇਹ ਪੈ ਗਿਆ ਆਪਣਾ ਕਿਹੜਾ ਲੋਕ
ਉਹ ਨਹੀਂ ਇਹ ਕਿਤੇ ਪੈਣੀ ਥੋੜੀ ਆ।
ਲਾਈਵ ਚੱਲ ਰਿਹਾ ਉਧਰ ਤਾਂ ਦੇਖ ਲੈ
ਆ
ਓਏ ਉਹ
ਤਨੌ
ਲਾਈਵ ਨਹੀਂ ਆਪਣਾ ਕਿਹੜਾ ਲੋਕੀ ਬਾਹਲੇ ਲੋਕੀ ਵੇਂਦੇ ਆ।
ਲਾਈਵ ਨਹੀਂ ਗਾ ਮਾਮਾ ਵੀਡੀਓ ਬਣਾਉਂਦੇ ਆ ਵੀਡੀਓ ਚੱਲਣ ਦੀ ਆ।
ਅੱਛਾ ਫੇਰ ਠੀਕ।
ਹਾਂ ਹੁਣ ਮੈਂ ਪੀਤੀਆਂ ਅੱਠ ਬੀਅਰਾਂ ਤੂੰ ਕਿੰਨੇ ਪੀਤੀਆਂ?
ਹੂੰ ਮੈਂ ਦੋ।
ਇਹਨੇ ਦੋ ਪੀਤੀਆਂ। ਮੈਂ ਕੋਈ ਨਹੀਂ ਪੀਤੀ ਮਨਾਇਆ ਇਹਨੂੰ।
ਇਹ ਬੰਦਾ ਚਾਰ ਬੀਰਾਂ ਪੀਂਦਾ ਰੋਟੀ ਖਾਣ ਤੋਂ ਪਹਿਲਾਂ ਰੋਟੀ ਜਿਹੜੀ ਖਾ ਕੇ ਦੋ ਪੀਣੀਆਂ ਬਾਅਦ ਚੋਂ।
ਤੇ ਦੋ ਇਹਨੇ?
ਤੂੰ।
ਇਹ ਤਾਂ ਇਹੀ ਕਰ।
ਵਾਹ ਐਕਸਰਸਾਈਜ਼ ਨਹੀਂ ਕਰਨੀ ਕੋਈ?
ਨਾ ਐਕਸਰਸਾਈਜ਼ ਕੋਈ ਨਹੀਂ ਕਰਨੀ ਹੈਗੀ ਤੈਨੇ
ਸੁਖੀ ਹਾਂ।
ਉਹ ਕਰਿਆ ਕਰ ਉਹ ਮੈਂ ਨਹੀਂ ਤੂੰ ਕਰ ਮਾਮਾ ਢਿੱਡ ਵਾਧਾ ਆਉਂਦਾ ਵਾ।
ਜਾਣਾ ਤੈਨੇ ਕੰਮ ਤੇ। ਹੁਣ ਤੂੰ ਕਿਤੇ ਬਾਹਰ ਨਾ ਵਗ ਜੀ
ਸੁਖੀ ਆਇਆ ਜੀਨ ਚ ਸੁਖੀ।
ਹਟ ਜਾ ਉੱਥੇ ਖੜ। ਆ ਜੀਨ ਚ ਸੌਣ ਦਾ ਕਾਰਨ ਕੀ ਤੇਰਾ?
ਆ ਲੈ ਓਏ। ਯਾਰ ਇਹ ਤਾਂ ਮੈਂ ਪਹਿਲਾਂ ਤੋਂ ਹੀ ਸੁਣਦਾ
ਟੋਪੀ ਕਿਹਦੀ ਹੈ
ਇਹ ਜੀਨ ਚ ਹੀ। ਤੇ ਉਹ ਯਾਰ ਮੇਰੇ ਜਿਮ ਵਾਲੇ ਕੱਪੜੇ ਚਾਚਾ ਤੇ ਗਵਾਉਣ ਦਾ ਲੈ।
ਮੈਂ ਕਹਾਂ ਸਾਰੇ ਕੰਬਲ ਚੋਂ ਕਦੀ ਮੇਰੀ ਟੋਪੀ ਨਿਕਲੀ ਆਉਂਦੀ ਕਦੀ ਫਲੈਟ
ਗੋ ਕਾਲੇ ਮੇਰੇ ਕਾ ਛੀ ਅੰਡਰਵੀਰਾਂ ਸੀ ਚਾਚੇ ਨੇ ਭੈਣ ਚਾਰ ਪਤਾ ਨਹੀਂ ਕਿੱਥੇ ਗਵਾਤੀਆਂ।
ਸੁੱਟਦੀਆਂ ਬਾਹਰ ਭੈਣ
ਪਤਾ ਪਤਾ ਨਹੀਂ ਕੰਮ ਕੁੰਮ ਤੇ ਦੇ ਆਉਂਦਾ ਕਿਸੇ ਨੂੰ ਜੋ ਕਿਸੇ ਨੂੰ ਵੀ ਪਾ ਲੋ ਜੇ ਤੇ ਪਤਾ ਨਹੀਂ ਕੀ ਕਰੀ ਜਾਂਦਾ ਇਹ
ਸ਼ਾਇਦ ਇਹਨੇ ਧੋਤੀ ਨਹੀਂ ਹੋਣੀ ਆਪਾਂ ਥੱਲੇ ਛੱਡ ਚੱਲੇ।
ਆਹ ਸੁੱਟਦੀਆਂ ਆਪਾਂ ਬਾਹਰ ਉਹ।
ਹਾਂ
ਯਾਰ ਸਭ ਬਾਕੀ ਕੰਮ ਛੱਡ ਸੁੱਖੀ ਨੂੰ ਠੇਕਾ ਦਾ ਸੌਣ ਦਵਾਉਣਾ ਹੈ ਨਹੀਂ
ਠੀਕ ਆ ਸੁੱਖੀ ਇਹਨੇ ਅੱਜ ਵੇ ਮੇਰੀ ਗੱਲ ਸੁਣ
ਠੇਕਾ ਜਦੋਂ ਮੇਰੀ ਕਿਸਮਤ ਮੇਰੇ ਨਾਲ ਭਿੜੂਗੀ।
ਹਾਂ
ਇੱਧਰ ਆ, ਇਹਨੇ ਜਵਾਬ ਦਿੱਤਾ ਜਵਾਬ ਨੂੰ ਪੁੱਛ ਇਹਨੂੰ ਦਿੱਤਾ ਕਿ ਨਹੀਂ ਅੱਜ ਇਹਨੂੰ।
ਉਹ ਯਾਰ ਮੈਨੂੰ ਉਸ ਕੰਮ ਦਾ ਵੱਲ ਹੀ ਨਹੀਂ ਸੁੱਖੀ।
ਲੈ ਇਹਨੇ ਜਵਾਬ ਕਿਉਂ ਦਿੱਤਾ? ਵੱਲ ਹੈਗਾ ਜਾਂ ਨਹੀਂ ਹੈਗਾ ਪੁੱਛ ਇਹਨੂੰ
ਕਿਹੜੀ ਜੋਬ ਦਾ
ਰੈਂਡਰਿੰਗ ਰੈਂਡਰਿੰਗ ਕਰਨੀ ਸੀ ਕੰਧਾਂ ਤੇ। ਪਤਾ ਕੀ ਹੁੰਦਾ?
ਰੈਂਡਰਿੰਗ ਕੀ ਹੁੰਦੀ ਹੈ
ਕੋਈ ਬੰਦਾ ਲੱਭ ਲੈਂਦੇ ਬਾਹਰੋਂ ਸਕਿਮ ਹੀ ਸਕਿਮ ਕਰਨੀ ਪੁੱਛ ਇਹਨੂੰ।
ਯਾਰ।
ਉਹ ਯਾਰ ਉਹ ਯਾਰ ਉਹ ਮੈਨੂੰ ਕਾਲਾ ਕਾਲੂ ਕਹਿੰਦਾ ਜੀ ਭੈਣ ਚੋ ਕਹਿੰਦਾ ਜਵਾਬ ਦੇ ਦੇ ਸਾਰਿਆਂ ਨੂੰ ਕਹਿੰਦਾ।
ਓਹ
ਪੁੱਛ ਇਹਨੂੰ ਜਵਾਬ ਕਿ ਦਿੱਤਾ ਹੁਣ ਇਹਦੇ ਨਾਲ ਕਰ ਗੱਲ। ਜੌਬ ਆਉਂਦੀ ਆ ਜਵਾਬ ਦੇ ਦਿੰਦੇ ਤੂੰ ਘਰੇ ਵਿਹਲਾ ਬੈਠਾ ਕਾਰੀਗਰ ਬੰਦਾ ਘਰੇ ਬੈਠਾ ਹੋਵੇ ਤੇ ਜੌਬ ਦਾ ਜਵਾਬ ਦੇ ਦੇਣ ਲੱਖ ਲਾਹਨਤਾਂ ਤੂੰ ਗੱਲ ਕਰ ਇਹਨਾਂ ਨਾਲ।
ਹੋਰ ਜੇ ਰੱਬ ਸੁੱਖ ਰੱਖੇ ਕਿਤੇ ਮੇਰਾ ਕੰਮ ਚੱਲ ਗਿਆ।
ਹਾਂ।
ਹਾਂ
ਮੈਂ ਚਾਰ ਪੰਜ ਬੰਦੇ ਤਾਂ ਊਂ ਹੀ ਲੈ ਜਾਇਆ ਕਰੂੰਗਾ ਵੀ ਆ ਜਾਓ ਯਾਰ ਕੋਈ ਚੱਕਰ
ਆਓ
ਆ ਜਾਓ ਕੋਈ
ਨਹੀਂ
ਚਲੀ ਆਓ
ਚੱਕਰ ਨਹੀਂ
ਹਾਂ
ਚਲੀ
ਮੈਂ ਉਹੀ ਬਸ ਐਵੇਂ ਹੀ ਖਾਮ ਖਾਈ।
ਹਾਂ ਹਾਂ ਜੇ ਐਨ ਸਹੀ ਤਰੀਕੇ ਨਾਲ ਲੱਗ ਗਿਆ ਕਿਤੇ ਸੂਤਰ।
ਹੱਥ ਅੜ ਗਿਆ।
ਹਾਂ ਬਸ ਐ ਸੋਚ ਲੈ ਵੀ ਹੱਥ ਨਹੀਂ ਅੜ ਗਿਆ ਵੀ ਸਹੀ ਤਰੀਕੇ ਨਾਲ ਕੰਮ ਚੱਲਣਾ ਚਾਹੀਦਾ ਆਪਣਾ। ਰੇਟ ਰੂਟ ਵਧੀਆ ਮਿਲ ਗਿਆ ਜੇ ਕਿਤੇ।
ਅੱਛਾ।
ਜੇ ਰੇਟ ਵਧੀਆ ਮਿਲ ਗਿਆ ਤਾਂ।
ਯਾਰ ਕੱਲ ਕੱਲ ਕਾਲੇ ਨੇ 7 ਲੱਖ ਦਾ ਘਾਟਾ ਪਾ ਬਾਬਾ ਮੈਨੂੰ ਨੀਂਦ ਨਹੀਂ ਆਉਂਦੀ ਭੈਣ ਚੋ।
ਨੌ ਦਾ ਓਏ ਨੌ ਦਾ।
ਉਹ 9 ਅੱਛਾ 9 ਲੱਖ ਦਾ ਘਾਟਾ।
ਹਾਂ 9 ਲੱਖ ਦਾ ਦੋ ਜਵਾਬਾਂ ਨੂੰ ਜਵਾਬ ਦਿੱਤਾ ਸੁੱਖੀ ਇੱਕ ਬਾਥਰੂਮ ਪੂਰਾ ਬਣਾਉਣਾ ਕਿਸੇ ਦਾ।
ਆਹੋ ਉਹ ਤਾਂ ਮੈਨੂੰ ਪਤਾ ਹੈ
5000 ਪਾਉਂਡ ਦਾ ਉਹ ਕੱਲਾ ਸੀ।
ਚ- ਕਮਲਿਆ ਸੁੱਖੀ ਮੈਂ ਤੇ ਚਾਚਾ ਰਾਤ ਨੂੰ 2 ਵਜੇ ਉੱਠ ਕੇ ਸੋਚਦੇ ਆ ਭੈਣ ਚੋ 9 ਲੱਖ ਦਾ ਘਾਟਾ ਕਿੱਦਾਂ ਪੈ ਗਿਆ ਸਾਲਾ।
ਚੱਲ
ਰਾਤ ਜਦੋਂ ਗਾਲਾਂ ਇੱਥੇ ਓਟਸ ਖਾਣ ਦਿਆ ਉੱਠਿਆ ਸੀ ਮੈਂ ਉੱਠ ਕੇ ਭੈਣ ਚੋ ਸੋਚੀ ਪਿਆ ਮੈਂ ਕੱਢਾਂ ਗਾਲਾਂ ਇਹਨੂੰ।
ਹੂੰ
ਰਾਤ ਦੇ 2 ਵਜੇ ਸੀ 2
ਉਦੋਂ ਮੈਂ ਵੀ ਉੱਠ ਗਿਆ ਸੀ।
ਤੂੰ ਵੀ ਉੱਠ ਕੇ
ਹਾਂ, ਜਦੋਂ ਹੀ ਖਾ ਰਿਹਾ ਸੀ
ਵਜੇ ਰਾਤ ਦੇ ਉਦੋਂ ਲੈ ਮੈਨੂੰ ਨੀਂਦ ਨਹੀਂ ਆਉਂਦੀ ਮੈਂ ਇਹਨੂੰ ਆਖਿਆ ਕੰਜਰ ਦਿਆ ਤੂੰ ਜਵਾਬ ਦੇ ਦਿੱਤਾ ਜਵਾਬ ਨੂੰ।
ਚਾਚਾ। ਯੋ।
ਸੁੱਖੀ ਨੂੰ ਸੁੱਖੀ ਸੁੱਤਾ ਸੀ ਮੈਨੂੰ ਪੀ ਲਈ
ਓਏ ਮੈਂ ਬਾ- ਮੈਂ 12 ਵਜੇ ਚੈਟ ਕਰੀ ਜਾਵਾਂ ਓਏ ਉੱਠਿਆ। ਸਿੱਧਾ ਇਹ ਉੱਠਿਆ ਇਹ। ਲੱਗਿਆ ਪਿਆ ਉੱਠ ਸਾਲ ਰਾਤ ਨੂੰ 12:30 ਵਜੇ ਭੈਣ ਚੋ ਓਏ।
ਨਾ ਹੋ ਹੋ ਹੌਲੀ ਨਾ ਨਾ ਇਹਨੇ ਖੜਕਾ ਨਹੀਂ ਕਰਿਆ ਜਮਾ ਵੀ। ਇਹ ਤਾਂ ਸਾਈਡ ਜੀ ਤੇ ਰੱਖਿਆ ਹੋਇਆ ਸੀ।
ਨਹੀਂ ਜਮਾ ਉਹ ਵਿੰਡੋ 'ਚ ਬੈਠਾ ਵਿੰਡੋ ਤੱਤੀ ਜਾਵੇ ਬੰਦਾ ਖਾ
ਹਾਂ ਆਹ ਜੇ ਨਾਲ ਖਾ ਕੇ ਨਾਲ ਦੀ ਨਾਲ ਜਦੇ ਸੌ ਗਿਆ ਇਹ।
ਉਹ ਰੱਖ ਕੇ ਫਿਰ ਸੌਂ ਗਿਆ ਨਾਲ ਦੀ ਨਾਲ ਹੀ।
ਆਂਦਾ ਉੱਠ ਕੇ ਤੜਕੇ 12 ਵਜੇ ਚੱਪ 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 ਲੱਗਾ ਹੁੰਦਾ ਚਮਚੇ ਤੇ ਚਮਚਾ ਮੇਰੇ ਸਰਾਣੇ ਚੱਲਣ ਦਿਆ ਹੁੰਦਾ।
ਹਾਂ।
ਮੈਨੂੰ ਇਹ ਡਰ ਆਉਂਦਾ ਕੁੜੀ ਆ ਰਾਤ ਨੂੰ ਨੀਂਦ ਚ ਉੱਠਦਾ ਮੇਰੇ ਉੱਤੇ ਨਾ ਪੱਟ ਦੇ।
ਚਾਚਾ ਕਿ ਤੇਰੇ ਉੱਤੇ ਓਟਸ ਹੀ ਪਾ ਦੇ।
ਮੈਂ ਉੱਠਦਾ ਵਿੱਚ ਡੁੱਬਾ ਹੋਵਾਂ ਕਦੇ ਕੌਲੀ ਮੇਰੇ ਤੇ ਪਈ ਹੋਵੇ ਤੇ
ਕਾਲੇ ਕਾਲੇ ਓਟਸ ਕਰ ਲੈ ਰੈਡੀ।
ਹਾਂ
ਇਹਨੇ ਸਰਾਣੇ ਇੱਥੇ ਵਿੰਡੋ 'ਚ ਰੱਖਣੇ ਆ।
ਰਾਤ ਦੀ ਬਾਈ
ਆਪਦੀ ਡਾਈਟ।
ਇੰਨੇ ਗਰਮ ਨਾ ਰੱਖੀ।
ਐਨੇ ਹੋਰ ਕਿੰਨੇ ਕਰਮ
ਉਹ ਚਾਹੇ ਉੱਤੇ ਨਾ ਪਾ ਦੀ ਕੁੜੀ ਜਾਵੇ ਕਿਸੇ ਦੇ ਇੱਥੇ
ਇੱਥੇ ਉਹ ਟੱਕਣ ਲਿਆ ਟੱਕਣ ਲਿਆ ਕੇ ਰੱਖ ਲੈ।
ਚਾਚਾ।
ਇਹ ਰਾਤ ਦਾ ਫੂਡ ਇੱਥੇ ਰੱਖਦੇ ਜਮਾ ਕਰਕੇ ਜਿਹਨੂੰ ਜਾਗ ਆਉਣੀ ਖਾਈ ਪੀ ਜਾਂਦਾ
ਜਮਾ ਕਰਕੇ ਰਾਤ ਨੂੰ 12 ਰਾਤ ਨੂੰ ਖਾਣਾ ਇਹਨੇ ਬ-
ਯਾਰ ਟੱਕਣ ਚੱਕ ਲਿਆ
12 ਵਜੇ।
ਇਹਦਾ ਟੱਕਣਾ ਮੁੰਡਾ
ਇਹਦਾ।
ਓਏ ਕਿਸੇ ਨੂੰ ਚਾਚਾ ਕਿਸੇ ਨੂੰ ਟੈਨਸ਼ਨ ਹੁੰਦੀ ਸਵੇਰ ਦੇ ਖਾਣੇ ਦੀ ਕਿਸੇ ਨੂੰ ਹਨਾ ਵੀ ਸ਼ਾਮ ਦੇ ਦੀ। ਇਹਨੂੰ ਭੈਣ ਚੋ ਰਾਤ
ਇਹਨੂੰ ਪਤਾ ਰਾਤ ਦਾ ਇਹਨੂੰ ਰਾਤ ਦੀ ਟੈਨਸ਼ਨ ਹੁੰਦੀ ਵੀ 12 ਵਜੇ ਖਾਣਾ
ਇਹਨੂੰ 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 ਵੀ ਰਾਤ ਨੂੰ 12 ਵਜੇ ਮੈਂ ਕੀ ਖਾਣਾ ਉਹਦੀ ਚਿੰਤਾ ਭੈਣ ਚੋ।
ਭੁੱਖ ਲੱਗਦੀ ਹੁਣ ਕੀ ਕਰੀਏ ਬਾਈ ਕਿ ਹੁਣ ਟਾਈਮ ਤੇ ਕਦੋਂ ਠੰਡ ਚ ਉੱਠਣ ਨੂੰ ਜੀ ਨਹੀਂ ਕਰਦਾ ਰਾਤ ਨੂੰ।
ਕਾ- ਚਾਚਾ ਇਹਨੇ ਪੁੱਛੀ ਵੀ ਜਦੋਂ ਪੁਰਾਣੇ ਘਰੇ ਰਹਿੰਦੇ ਉਦੋਂ ਕੀ ਖਾਂਦੇ ਰਾਤ ਨੂੰ?
ਨਹੀਂ ਸੁੱਕੀ ਵੇਖ ਕੁਝ ਵੀ ਨਹੀਂ ਕੁਝ ਵੀ ਨਹੀਂ ਖਾਂਦਾ ਇੱਥੇ ਕੁੜੀ ਵਾ
ਭਾਜੀ ਨੂੰ ਮੈਸੇਜ ਕਰ ਅਮਰਤ ਦਾ ਫੋਨ ਆ ਰਿਹਾ ਉਹ ਮੈਂ ਠੀਕ ਹੋ ਇੱਕ ਮਿੰਟ ਹੈਲੋ।
ਚੱਕ ਲਾ ਫੋਨ।
ਨਾ ਰਹਿ ਗਈ ਧੋ ਕੇ ਆਇਆ ਸਾਰਾ ਉਤਰਦਾ ਮਸਾਂ ਉਸ ਮਿੰਟ ਜਾ। ਹਾਂ ਕੁਛ ਕੁ ਜਿੰਨਾ ਕੁ ਉਤਰਿਆ ਉਹ ਲੈ ਕੇ ਆਇਆ ਤੀ ਕਲੀਨਰ ਜਾਂ ਉਹਦੇ ਨਾਲ ਤਾਰਿਆ। ਹਾਂ ਗਰਾਊਟ ਰਹਿ ਗਈ ਲਾਈਟਾਂ ਲੂਟਾਂ ਪਾਤੀਆਂ ਸਾਰੀਆਂ ਚਲਾ ਕੇ ਦਿਖਾਤੀਆਂ ਉਹਨੂੰ ਉਹ। ਹਾਂ।
ਸੁਖੀ। ਸੁਖੀ
ਦੱਸੀ ਦੱਸਾਂ
ਪਤਾ ਕੀ ਆ ਉਹਦੇ ਵਿੱਚ ਤੇਰੀ ਵੈਲਿਊ ਵਧੂਗੀ ਘਟਦੀ ਨਹੀਂ ਹੈਗੀ ਜੇ ਸਹੀ ਬੋਲੇਗਾ।
ਦੱਸ ਕਿ ਸੁਖੀ ਤਰੀਕਾ ਦੱਸ ਵੀ ਕਿਹੜੇ ਹਿਸਾਬ ਨਾਲ ਆਪਾਂ ਛੁੱਟੀ ਲੈ ਸਕਦੇ ਆ?
ਬਸ ਇਸ ਨਾਲ ਵੀ ਪੇਪਰ ਆ ਬਈ ਸਵੇਰੇ ਇਹ- ਇਹਨੇ ਉਹ ਦੇਣਾ।
ਪੇਪਰ ਦੇਣਾ।
ਹਾਂ।
ਪੇਪਰ ਦੇਣਾ ਕਾਹਦਾ ਵਾ?
ਪੇਪਰ
ਲਾਇਸੈਂਸ ਦਾ ਯਾਰ ਹੋਰ ਕਾਹਦਾ ਦੇਣਾ ਹੋਰ ਤੈਨੂੰ
ਆ ਲੈ ਦੱਸਣਾ ਨਹੀਂ ਆਣਾ
ਉਹ ਯਾਰ ਸੁਖੀ ਤੁਮ ਮੈਂ ਸੁਖੀ ਮੇਰੇ ਦਿਮਾਗ ਤੇ ਪਿਆ ਸਟ੍ਰੈਸ ਭੈਣ ਚ। 9 ਲੱਖ 9 ਲੱਖ ਦੀ ਗੱਲ ਸੁਣ ਕੇ ਸਾਲਾ।
ਹਾਂ ਉਹ ਤਾਂ ਚੱਲ ਇਹਦੀ ਗਲਤੀ ਹੈ
ਅੱਗੇ ਭਾਜੀ ਗੱਲ ਦੀ ਉੱਠ ਚਾਹੀਦੀ ਕਹਿੰਦਾ ਜੀ। ਦੇਖਦਾ ਓਕੇ ਓਕੇ ਹੋਣਗੇ ਨਾ ਓਕੇ।
ਹੁਣ ਓਕੇ ਨੂੰ ਬੰਦੇ ਵਾਧੂ ਪੈਣ ਨੂੰ। ਉਹ ਕਹਿੰਦਾ ਉਹ ਉਹਨਾਂ ਕੌਣ ਹੁੰਦਾ ਵੀ ਇੱਕ ਦੀ ਛੁੱਟੀ ਵਧੀਆ ਹੰਗੋ ਗਾਫਿਆ ਮੈਸੇਜ ਆਈ ਕੀ ਕਹਿੰਦਾ?
ਲੈ ਆ।
ਖੋਲ
ਓਕੇ
ਇਹਨੇ ਗਾਫਾ ਸਾਡਾ ਕੀ ਕਹਿੰਦਾ?
ਨਹੀਂ ਤਾਂ ਕਹੇ ਬੰਦਾ ਭੇਜ ਦਿੰਦਾ ਮੈਂ
ਓਕੇ ਕਹੋ ਤੇਰੀ ਵਾਲੀ ਵਾਈ ਲੈ ਵਾਈ।
ਨੈਟਫਲਿਕਸ ਕਾ ਤੋਂ ਖੋਲ ਲਿਆ? ਐਗਜ਼ਾਮ ਆ ਕਹਦੇ ਚਾਚਾ ਕੀ ਭਾਲੀ ਜਾਂਦਾ ਅੱਧੀ ਰਾਤ ਨੂੰ?
ਓਏ ਆ ਕੰਨ 'ਚ ਮਾਰਨਾ ਕੁੜੀ ਇਹ ਵਾ ਘੱਟਾ ਫਸਿਆ ਪਿਆ ਕੰਨਾਂ 'ਚ।
ਕੰਨਾਂ ਕੰਨ ਨਾਲ ਪਟਾ ਲੋ ਜੀ।
ਝਾੜ ਝਾੜ।
ਕੀ ਕਹਿੰਦਾ ਗਾਫਾ?
ਸੁੱਖੀ ਤੂੰ ਵੀ ਮਾਰ ਲਾ ਕੁਛ।
ਨਾ ਬਸ।
ਬ- ਬਸ ਬਸ।
ਉਹ ਗਾ ਉਹ ਪਹਿਲਾਂ ਨਹੀਂ ਰਿਕਾਰਡਿੰਗ ਉਹ ਪਹਿਲਾਂ ਨਹੀਂ ਦੱਸਿਆ
ਬਸ।
ਹਾਂ
ਦੇਖੀ
ਉਹਨੂੰ ਅਮਰਤ ਨੂੰ ਫਿਰ ਮੈਸੇਜ ਕਰਦੇ ਜਾਂ ਫੋਨ ਕਰਦੇ ਜੇ ਕੱਲ੍ਹ ਨੂੰ ਤੈਨੂੰ ਕੋਈ ਛੁੱਟੀ ਚਾਹੀਦੀ ਹੈ ਨਾ ਸੈਟਰਡੇ ਨੂੰ ਆਉਣਾ।
ਯੈਸ ਕਰ ਦੇ
ਚਾਚੇ ਲਵਾ ਦੇ ਭਰਾਵਾ ਨੂੰ। ਸੁੱਖੀ ਆਪਣੇ ਕੰਮਾਂ ਕਾਰਾਂ ਦੀ ਦੱਸ ਇਹ ਤਾਂ ਭੈਣ ਚੋ ਕੰਮ ਤੇ ਡੇਲੀ ਜਾਂਦੇ ਆ।
ਆਪਾਂ ਜਾਵਾਂਗੇ।
ਕਦੋਂ ਜਾਵਾਂਗੇ ਆਪਾਂ?
ਜਿੱਦਣ ਆਪਣਾ ਸੂਤਰ ਲੱਗ ਗਿਆ।
ਸੂਤਰ ਹੀ ਪਤਾ ਨਹੀਂ ਕਿੱਥੇ ਲਾਉਣਾ ਤੂੰ
ਸੂਤਰ ਸੁੱਖੀ ਆਪਣਾ ਸੂਤਰ ਨਹੀਂ ਆਉਣਾ।
ਯਾਰ ਹੁਣ ਐ ਥੋੜੀ ਹੁੰਦਾ ਹੁੰਦਾ ਵੀ ਇੱਕੋ ਦਿਨ ਚੱਕ ਦੀਏ ਕੰਮ ਨੂੰ ਯਾਰ
ਤੂੰ ਮਾਮਾ ਜਿਹਦਾ ਤੈਨੂੰ ਫੋਨ ਆਉਂਦਾ ਵੀ ਆ ਜਾ ਕੰਮ ਤੇ ਚੱਲੀਏ ਜਾਂ ਉੱਥੇ ਚੱਲੀਏ ਤੂੰ ਆ ਦੇਣਾ ਮੈਨੂੰ ਜੋਬ ਹੀ ਦੇ ਦੋ
ਆ ਤੇਰੇ ਵਾਲਾ ਗਾਵਾ ਨੂੰ ਮੈਂ ਵੀਡੀਓ ਵੂਡੀਓ ਸਾਰੀ ਸੈਂਡ ਕਰਤੀ ਆ।
ਹੂੰ
ਉਹ ਕਹਿੰਦਾ ਵੀ ਜਦੋਂ ਤੇਰਾ ਵੀ ਠੀਕ ਲੱਗ ਗਿਆ ਮੈਂ ਤੈਨੂੰ ਆਪੇ ਬੁਲਾ ਲੈਣਾ। ਫਿਰ ਉਹ ਆਪਾਂ ਨੂੰ ਵਿੱਕੀ ਦੂਜੇ ਲੋਟੇ ਰੱਖੂਗਾ ਯਾਰ।
ਦੂਜ- ਦੂਜਾ ਲੋਟ ਹੁਣ ਕਿਹੜਾ ਹੁੰਦਾ ਭੈਣੀਆਂ ਵਾ?
ਮੰਨ ਲਾ 100 ਰੁਪਏ ਦਿਹਾੜੀ ਤੇ
ਜੋਬ ਦੇ ਦੇ।
ਅੱਛਾ
ਇੱਕ ਮਿੰਟ ਹੋ ਜਾਣ ਅਮਰਤ ਕੱਲ ਨੂੰ ਮੈਂ ਆਉਣਾ ਨਹੀਂ ਹੈਗਾ ਭਾਜੀ ਕਹਿੰਦਾ ਵੀ ਅਮਰਤ ਨੂੰ ਦੱਸ ਦੇ ਇੱਕ ਵਾਰ ਠੀਕ ਆ?
ਨਹੀਂ ਤਾਂ ਪੁੱਛ ਲੈ ਕਿ ਬੰਦਾ ਭੇਜ ਦੀ ਇੱਕ।
ਅਮਰਤ ਕੱਲ ਨੂੰ ਮੈਂ ਆਉਣਾ ਨਹੀਂ ਹੈਗਾ ਭਾਜੀ ਕਹਿੰਦਾ ਵੀ ਅਮਰਤ ਨੂੰ ਦੱਸ ਦੇ ਇੱਕ ਵਾਰ ਠੀਕ ਆ
ਉਹ ਤਾਂ ਬੰਦਾ ਭੇਜ ਦੇ ਕੁਛ ਨਹੀਂ ਹੁੰਦਾ ਯਾਰ ਬੰਦਾ ਭੇਜ ਦੇ
ਐ ਲੜ ਜਾ ਦਿੰਦੇ ਨੇ ਦੇਖ ਲਾ ਵੀ ਬੰਦੇ ਨੂੰ ਨਾ ਵੀ
ਸੁੱਖੀ ਯਾਰ ਸਾਰੇ ਆ-
ਹੈਲੋ
ਇਹ ਦੇਖੀ ਹੁਣ ਇਹਨੇ ਬਲੌਗ ਬਣਾ ਲਿਆ। ਤੈਨੂੰ ਇਹਦੋਂ ਆਮਦਨ ਆਉਂਦੀ ਹੈ ਕਿ ਨਹੀਂ ਆਉਂਦੀ ਹੈ ਦੱਸ
ਵਧੀਆ ਨਹੀਂ ਪਾਈ
ਆਮਦਨ ਵਾਧੂ ਕਮਾਂ ਲੱਖ ਰੁਪਈਆ ਆ ਗਿਆ ਪਿਛਲੇ ਸਾਲ।
ਚਲੋ ਇਹ ਬੈਠੋ ਸੌਂ ਜਾਓ ਸੁਖੀ ਪੜ ਲਾਂ ਰੌਲੇ ਚ ਨਹੀਂ ਪੜਿਆ ਜਾਂਦਾ
ਕੁਛ ਨਹੀਂ ਹੁੰਦਾ ਹੈਗਾ।
ਸ਼ਨੀਵਾਰ ਹਾਂ ਮੈਂ ਜਾਊਂਗਾ ਉੱਧਰ।
ਹੈਗਾ।
ਨਹੀਂ ਨਹੀਂ ਮੈਂ ਆਪਣੇ ਕੰਮ ਤੇ ਜਾਊਂਗਾ ਸ਼ਨੀਵਾਰ
ਮੈਂ ਤਾਂ ਇਹਦੇ ਵਾਲੀ ਵੀਡੀਓ ਇੰਨੀ ਸ਼ੇਅਰ ਕਰੀ ਆ ਉੱਥੇ। ਮੈਂ ਫੇਸਬੁੱਕ ਤੇ ਉਹਦਾ ਲਿੰਕ ਉਹਤੇ WhatsApp ਤੇ ਲਿੰਕ ਪਾਤਾ।
ਹਾਂ ਐਤਵਾਰ ਹੀ ਜਾਊਂਗਾ ਜਾ ਜਾਊਂਗਾ
ਹੂੰ।
ਜਿਹੜਾ ਆਪਾਂ ਨੇ ਕਿਹਾ ਸੀ ਵੀ ਆ ਫ੍ਰੀ ਵਾਲਾ ਵੀ ਵੀਜ਼ਾ ਨਿਕਲ ਰਿਹਾ।
ਹੂੰ।
ਭੈਣ ਚੋ ਬੰਦਿਆਂ ਨੇ ਖੋਲ ਖੋਲ ਇਹਦੀ ਵੀਡੀਓ ਦੇਖੀ ਉੱਥੇ ਸਾਡੇ ਰਿਸ਼ਤੇਦਾਰਾਂ ਤੱਕ।
ਇੱਧਰ ਨੂੰ ਆ ਜਾਊਂ ਮੈਂ ਇੱਧਰੋਂ ਹੋ ਕੇ ਉੱਧਰ ਜਾਣਾ ਕਿ ਜਾਂ ਹੋਰ ਕੀ ਕਰਨਾ
ਹੂੰ।
ਕਹਿੰਦੇ ਯਾਰ ਉਦੋਂ ਤਾਂ ਤੁਸੀਂ ਐਂ ਕਹਿ ਰਹੇ ਸੀ ਹੁਣ ਐਂ ਕਹਿ ਰਹੇ ਹੋ।
ਹੂੰ।
ਮੈਂ ਵੀ 5 ਲੱਖ ਰੁਪਇਆ ਮੈਂ ਵੀ ਲਾ ਕੇ ਆਇਆ ਵੀ ਭਾਈ ਇੰਨਾ ਕੁ ਤਾਂ ਜਾਇਜ਼ ਵੀ ਹੈਗਾ।
ਟੂਲ ਟਾਲ
ਮੈਂ ਕਿਹਾ 20 ਲੱਖ ਦਾ ਵੀਜ਼ਾ ਭੈਣ ਚੋਦਾ ਇਹ।
ਹੂੰ।
ਹੈਗਾ ਵੀ ਆ ਵਿੱਕੀ 20 ਲੱਖ ਦਾ ਵੀਜ਼ਾ ਯਾਰ।
ਚੱਲ ਛੱਡ ਦਿਓ ਫਿਰ ਮੈਂ ਉੱਥੇ ਚੱਲ ਜੂ ਮੈਨੂੰ ਐਡਰੈਸ ਭੇਜ ਦਿਓ
ਜਿਹੜਾ 2 ਵਜੇ 2 ਲੱਖ ਚ ਆਇਆ ਜਿਹੜਾ ਤੂੰ ਹੈ?
ਮੈਂ ਸਿੱਧਾ ਪਹੁੰਚ ਜੂ ਉੱਥੇ ਫਿਰ
2 ਲੱਖ ਨਹੀਂ ਲੱਗਿਆ ਮੇਰਾ ਵੱਧ ਲੱਗ ਗਿਆ ਮੇਰਾ। 4 4 ਲੱਖ ਰੁਪਏ ਬੰਦੇ
ਹਾਂ ਉੱਥੇ
ਇਹ 4 ਲੱਖ ਚਾਹ ਲੋਕੀ 18 20 20 ਲੱਖ ਲੱਗ ਆਉਂਦੇ ਆ।
ਵਧੀਆ ਆਉਂਦਾ ਵਧੀਆ
ਹੂੰ।
ਤੂੰ ਕਿ ਛੱਡ ਯਾਰ ਤੂੰ ਹੋਰ ਹੋਰ ਕੋਈ ਗੱਲ ਸੁਣਾ।
ਹੋਰ ਤੂੰ ਦੱਸ ਕੀ ਉਹਦੇ ਪੁੱਛਣਾ ਤੈਨੇ?
ਹਾਂ ਵਧੀਆ ਜੀ
ਕੋਈ ਵਧੀਆ ਜੀ ਗੱਲ ਸੁਣਾ।
ਵਧੀਆ ਜੀ ਦੁਬਈ ਲਾਇਆ ਮੈਂ 10 ਸਾਲ।
ਆਹੋ ਉੱਧਰ ਹੀ ਜਾਂਦੇ
ਹਾਂ।
ਹੂੰ।
ਨਜ਼ਾਰੇ ਉੱਥੇ ਵਾਲੇ ਪੂਰੇ।
ਉੱਥੇ ਇਹਦੇ ਨਾਲੋਂ ਵਧੀਆ ਸੀ ਉਰੇ ਨਾਲੋਂ।
ਇੰਗਲੈਂਡ ਨਾਲੋਂ।
ਚਲੋ ਕੋਈ ਨਹੀਂ ਭਾਈ ਐਡਰੈਸ ਭੇਜ ਦਿਓ ਮੈਂ ਚੱਲ ਜੂੰਗਾ
ਹੂੰ।
ਅੱਛਾ।
ਓਕੇ
ਕਿਉਂਕਿ ਉੱਥੇ ਨਾ ਨਾਕਾ ਪੈਂਦਾ ਸੀ ਉਹਦੇ ਉੱਤੇ ਨਾਕੇ ਤੇ ਵਗ ਜਾਂਦੇ ਸੀ ਉਰੇ ਸਾ- ਸਾਲਾ ਆਲੇ ਦੁਆਲੇ ਕੋਈ ਸਿਸਟਮ ਹੀ ਨਹੀਂ ਬਣਦਾ ਕੰਮ ਕੁੰਮ ਵਾਲਾ ਦਾ।
ਹਾਂ।
ਉਰੇ ਤਾਂ ਹੁਣ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਲੈ ਕੇ ਜਾਓਗੇ ਨਹੀਂ ਠੀਕ ਹੈ ਨਹੀਂ ਲੈ ਕੇ ਜਾਓਗੇ ਬਸ ਰੂਮ 'ਚ ਬੈਠੇ।
ਇਹਨਾਂ ਨਹੀਂ ਖੜਨਾ ਇਹ ਜੋਬਾਂ ਜਵਾਬ ਦੇਈ ਜਾਂਦੇ ਆ।
ਯਾ ਅੱਛਾ ਆਪਾਂ ਉਹਨੇ ਯਾਰ ਕੋਈ ਵੱਡਾ ਹੱਥ ਮਾਰਦਾ ਆਪਾਂ ਦੂਜਾ ਸੁਖੀ।
ਹੁਣ ਵੱਡਾ ਹੱਥ ਉਦਣ ਵੱਜਣ ਲੱਗਾ ਸੀ। 40 ਫਲੈਟਾਂ ਦੀ ਜੋਬ ਆਈ ਸਿੱਧੀ ਉਹ ਵੀ ਸੁੱਖੀ ਨੂੰ।
ਪੇਂਟ ਦੀ।
ਪੇਂਟ ਦੀ ਉਹ ਵੀ ਜਵਾਬ ਦੇ ਆ ਨਵੇਂ
ਉਹ ਤੇ ਤੋਂ ਮੇਰੇ ਤੋਂ ਕਲੀਅਰ ਹੋਣਾ ਹੀ ਨਹੀਂ ਸੀ ਯਾਰ ਤੇ ਕੱਲੇ
ਸੁਖੀ ਦਾ ਤਜਰਬਾ ਸੁਖੀ ਤੇਰਾ ਤਜਰਬਾ
ਹੋਣਾ ਕਿਉਂ ਨਹੀਂ
ਯਾਰ ਇੱਕ ਕੋਡ ਦੇ ਵਿੱਚ ਤੂੰ ਯਾਰ ਉਹਨੂੰ ਕਿਵੇਂ ਕਲੀਅਰ ਕਰ ਦੇਗਾ ਯਾਰ?
ਬੋਲਦਾ ਨਾ।
ਉਹ ਮਾਮਾ ਇੰਨਾ ਤੇਰਾ 10 ਸਾਲ ਦਾ ਤਜਰਬਾ ਕਿੱਥੇ ਗਿਆ?
ਹਾਏ ਦੇਖ ਬੇਵਕੂਫ ਵਾਲੀਆਂ ਗੱਲਾਂ।
ਲੈ
ਇੱਕ ਨਹੀਂ।
ਸੋਚ ਹੀ ਨਾ ਵੀ ਤੰਦਰਾ ਇੱਕ ਕੋਡ ਦੇ ਵਿੱਚ ਉਹਨੂੰ ਕਿਵੇਂ ਕਲੀਅਰ ਕਰ ਦੇਗਾ? ਭੈਣ ਚੋਦ ਦੀ ਇੰਨੀ ਇੰਨੀ ਜੁਆਇੰਟ ਟੇਪ ਚਾੜੀ ਵੀ ਅਗਲਿਆਂ ਨੇ।
ਉਹ ਤੂੰ ਇੱਕ 'ਚ ਨਾ ਕਰ ਦੋਵਾਂ 'ਚ ਕਰ ਉਹ ਉਹਨਾਂ ਨੂੰ ਤੂੰ- ਉਹਨਾਂ ਤੈਨੂੰ ਕਿਹਾ ਸੀ ਕਿ ਫਲੈਟ ਕਲੀਅਰ ਚਾਹੀਦਾ।
ਉਹ ਜੁਆਇੰਟ ਟੇਪ ਕਿਹੜੀ ਚੜੀ ਸੀ ਉਸੇ ਦੱਸੀ ਮੈਨੂੰ।
ਉਹ ਤਨੋ
ਓਏ ਨਹੀਂ ਇਹਨੂੰ ਜੁਆਇੰਟ ਟੇਪ ਹੀ ਆਖੀ ਜਾਂਦਾ ਜੁਆਇੰਟ ਟੇਪ ਚੜੀ ਜਦੋਂ ਆਪਾਂ ਸਕਿਮ ਕਰਦੇ ਆ ਟੇਪ ਨਹੀਂ ਲਾਉਂਦੇ ਬੋਰਡਾਂ ਦੇ ਉਹ ਟੇਪ ਲੱਗੀ ਸੀ।
ਹਾਂ। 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 ਅੱਛਾ।
ਉਹਨਾਂ ਨੇ ਉੱਥੇ ਸਕਿਮ ਨਹੀਂ ਕੀਤੀ। ਉਹ ਜੁਆਇੰਟ ਕਵਰ ਕਰਕੇ ਸਾਲਿਆਂ ਨੇ ਸਿੱਧਾ ਮਾਰ ਕੇ ਉਹ ਪ੍ਰਾਈਮਰ ਜਾਂ ਪੇਂਟ ਮਾਰਿਆ ਉੱਤੇ।
ਹਾਂ ਬਿਲਕੁਲ ਰਾਈਟ ਕਹਿ ਰਿਹਾ ਹੈ ਕੁਛ ਨਹੀਂ ਵੱਜਿਆ ਉਹਦੇ ਉੱਤੇ।
ਪਹਿਲਾਂ ਕਿੰਨੇ ਕੋਟ ਵੱਜੇ ਵੇ ਉੱਥੇ?
ਉਹ ਕੋਟ ਤੇ ਵੱਜੇ ਆ ਪੇਂਟ ਤੇ ਹੋਇਆ ਵਾ।
ਐ ਐ ਡਬਕ ਪਏ ਪਏ ਸੀ ਉਹਦੇ ਵਿੱਚ। ਯਾਰ ਪੇਂਟ ਉਹ ਪ੍ਰਾਈਮਰ ਤੇ ਪੇਂਟ ਹੋਇਆ ਹੋਇਆ।
ਉਹ ਹੋਇਆ ਤਾਂ ਹੈਗਾ ਨਾ ਕੋਹ
ਉਹ ਐਂ ਹੁੰਦਾ ਉਹ ਉਹ ਪਤਾ ਬੋਰਡ ਹੀ ਬੋਰਡ ਹੀ ਉੱਚੇ ਨੀਵੇਂ ਹੋਣੇ ਆ ਤਾਂ ਉਹਦਾ ਪੇਂਟ ਦੀਦਾ।
ਉਹ ਸੀਲਿੰਗ ਨਾ
ਜਾਂ ਫਿਰ ਸਕਿਮ ਲੈਵਲ ਕਰ ਦਿੰਦੀ ਨਾ ਬੋਰਡਾਂ ਨੂੰ।
ਨਹੀਂ ਨਹੀਂ ਯਾਰ।
ਸੀਲਿੰਗ ਦੇ ਵਿੱਚ ਫਰਕ ਆ ਉਹਦੇ
ਯਾਰ ਜਿੰਨਾ ਮਰਜ਼ੀ ਆਪਾਂ ਲੇਬਲ ਕਰਕੇ ਲਾ ਦਈਏ ਨਾ, ਜਦੋਂ ਆਪਾਂ ਜੁਆਇੰਟ ਟੇਪ ਲਾਤੀ ਆ, ਠੀਕ ਆ, ਜੁਆਇੰਟ ਟੇਪ ਜਮੀ ਪ੍ਰੋਪਰ ਲੱਗੀ ਹੋਵੇ, ਫੇਰ ਤਾਂ ਨਹੀਂ ਲੱਗਦਾ ਪਤਾ ਉਹਦਾ।
ਹੂੰ। ਅੱਛਾ।
ਜੇ ਜੁਆਇੰਟ ਟੇਪ ਇੰਨੀ ਕੁ ਵੀ ਮਾੜੀ ਜਿੰਨੀ, ਤਿੰਨ ਮਿਲੀ ਵੀ ਤਿੰਨ ਮਿਲੀਆਂ ਚ ਮੈਨੂੰ ਪਤਾ ਯਾਰ, ਤਿੰਨ ਮਿਲੀ ਵੀ ਉੱਪਰ ਹੋ ਗਈ, ਜੁਆਇੰਟ ਟੇਪ ਭੈਣ ਚੋ ਦੋ ਕੋੜਾਂ ਦੇ ਵਿੱਚ ਕਵਰ ਹੀ ਨਹੀਂ ਹੁੰਦੀ, ਜਿੰਨਾ ਮਰਜ਼ੀ ਬੰਦਾ ਜੋਰ ਲਾ ਲੇ।
ਹੂੰ
ਇਹ ਕਹਿੰਦਾ ਮੈਂ ਪੇਂਟ 'ਚ ਕੱਢ ਦੂੰਗਾ ਕਹਿੰਦਾ ਉੱਥੇ ਕਹਿੰਦਾ।
ਅੱਛਾ।
ਉਹ ਪੇਂਟ ਚ ਨਹੀਂ ਮੈਂ ਆਖਿਆ ਉਹਨੂੰ। ਉਹ ਆਂਦੇ ਵੀ ਤੁਸੀਂ ਸਿੰਗਲ ਕੋਟ ਪੇਂਟ ਮਾਰਨਾ ਨਾ ਕੋਈ ਫਿਲ ਉੱਥੇ ਨਾ ਫਿਲਰ ਭਰਨਾ ਨਾ ਤੁਸੀਂ ਸੈਂਡ ਕਰਨਾ ਕੁਝ ਵੀ ਕਰਨਾ।
ਉੱਥੇ ਜੇ ਆਪਣੀਆਂ ਪੰਜ ਸੱਤ ਦਿਹਾੜੀਆਂ ਲੱਗ ਵੀ ਜਾਂਦੀਆਂ ਉੱਥੇ, ਉਹਨਾਂ ਨੇ ਆਪਾਂ ਨੂੰ ਇੱਕ ਰੁਪਈਆ ਨਹੀਂ ਦੇਣਾ ਸੀ, ਉਹੀ ਜਿਹੜਾ ਦੋ ਢਾਈ ਸੌ ਰੁਪਏ ਮਿਲਣਾ ਸੀ, ਬਸ ਉਹੀ ਉਹਨਾਂ ਕੁ ਕਿਰਾਇਆ ਲੱਗ ਜਾਣਾ ਸੀ।
ਸੁਖੀ ਤੇ ਤਜਰਬਾ ਬੋਲਦਾ ਮਤਲਬ ਨਹੀਂ ਹੋਣਾ ਇਹ ਕੰਮ।
ਮਤਲਬ ਨਹੀਂ ਯਾਰ ਬੰਦਾ ਕਰਕੇ ਦੇਖ ਲਵੇ ਹਾਂ।
ਸ- ਸਵਾਲ ਹੀ ਨਹੀਂ ਪੈਦਾ ਹੁੰਦਾ ਜੇ।
ਇਹ ਆਂਦਾ ਮੈਨੂੰ ਬੰਨ੍ਹ ਲੈਣਾ ਉਹਨਾਂ।
ਸੁਖੀ ਹੋਈ ਆਪਾਂ ਸੁਖੀ ਆਪਾਂ ਕੋਈ ਨਾ ਜੜੋਂ ਘਰ ਸ਼ੁਰੂ ਕਰ ਗਏ। ਨੀਆਂ ਪਾ ਪੱਟ ਕੇ।
ਸੁਖੀ ਪੱਟੂਗਾ
ਨਾ ਮੈਂ ਇਸ ਤੋਂ ਨਹੀਂ ਸਹੀ
ਸੁਖੀ ਨੀਆਂ ਕਾਲਾ ਪੱਟ ਦੂ। ਕਾਲੇ ਜਾਂ ਕਾਲੇ ਦੇ ਚਾਚੇ ਦੇ ਨੀਆਂ ਪਟਾ ਲੈਣੀਆਂ ਆਪਾਂ ਬ੍ਰਿਕ ਵਰਕ ਕਰ ਦਾਂਗੇ ਦੋਵੇਂ ਜਾਣੇ।
ਚੱਲ ਏਦਾਂ ਕਰ ਲੈ। ਬ੍ਰੇਕ ਵਰਕ ਕਰ ਲੇਗਾ?
ਇੱਟਾਂ ਲਾ ਲਾਂਗੇ ਨਾ?
ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਇੰਨੀ ਇੰਨੀ ਕੰਧ ਨਹੀਂ ਹੈਗੀ ਵੀ ਸਿਰੇ ਤੱਕ ਲੈ ਜਾਵਾਂਗੇ ਆਪਾਂ ਤਾਂ।
ਨਹੀਂ ਪੂਰ ਨਹੀਂ ਸਿਰੇ ਤੱਕ ਤਾਂ ਮੈਂ ਲੈ ਜਾਊਂਗਾ। ਇੱਟਾਂ ਫ- ਇੱਟ- ਇੱਟਾਂ ਫੜਾ ਦੇਗਾ ਮੈਨੂੰ?
ਪੰਜ ਪੰਜ ਕੁ ਫੁੱਟ ਤੱਕ। ਮੈਂ ਤਾਂ ਇੱਟਾਂ ਲਾ ਵੀ ਦਊਂਗਾ ਡੋਰੀ ਬੰਨ੍ਹ ਕੇ
ਉਹ ਥੋੜੀ ਥੋੜੀ ਕਰੀ ਜਾਇਓ 5-5 ਫੁੱਟ ਕਰਦੇ 6 ਮਹੀਨੇ ਜੌਬ ਚਾੜ੍ਹ ਦੇਣੀ ਸਿਰੇ ਆਪਾਂ
ਹਾਂ। ਆ ਪੰਜ ਫੁੱਟ ਕਰਕੇ ਦੋ ਦਿਨ ਛੁੱਟੀ ਕਰ ਲਈ।
ਬ੍ਰੇਕ ਵਰਕ ਤੇ ਹੋਊਗਾ ਹੀ 6 ਮਹੀਨਿਆਂ ਚ।
ਪੰਜ ਫੁੱਟ ਕੰਧ ਕਰਕੇ ਦੋ ਦਿਨ ਛੁੱਟੀ ਕਰਕੇ ਸੁ- ਕੰਧ ਸੁੱਕ ਗਈ।
ਹਾਂ।
ਫਿਰ ਫਿਰ ਚ ਕਰਤੀ ਪੰਜ ਫੁੱਟ ਫਿਰ
ਹਾਂ
ਫੇਰ ਕਰਤੀ
ਕਰਤੀ।
ਫੇਰ ਕਰ ਦਾਂਗੇ।
ਹਾਂ।
ਜੀ
ਉਹ ਉਹਨੇ ਉਹਨੇ ਦੂ- ਨਾਲ ਦੀ ਕੰਧ ਕਰਤੀ ਇੱਕ। ਤੇ ਉਹ ਸੁੱਕ ਗਈ ਉਹ ਤੇ ਕਰਤੀ।
ਹਾਂ ਫੇਰ ਹੂੰ
ਹਾਂ।
ਸੁੱਖੀ ਆਏ ਆਪਾਂ 2 ਲੱਖ ਪਾਉਣ ਦੀ ਜੋ ਫੜ ਕੇ 2 ਕਰੋੜ ਦੀ। ਛੇ ਮਹੀਨਾ ਕਰਕੇ ਕਰੋੜ ਕਰੋੜ ਲੈ ਕੇ ਚੱਲ ਗਏ ਘਰੇ ਪਿੰਡ।
ਤੈਨੂੰ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਤਾਂ ਕਈ ਸਾਲ ਹੋ ਗਏ ਜੁਗੜੀ ਹੋ ਗਏ ਭੈਣ ਚੋ ਮੈਂ ਤਾਂ।
ਬੁੱਢੇ ਹੋ ਗਏ ਤੂੰ
ਹੁਣ ਤੱਕ ਤੈਨੇ ਕਿੰਨੇ ਪੈਸੇ ਪਏ ਘਰੇ?
10 ਲੱਖ।
ਲਾ ਕੇ ਕਿੰਨੇ ਆਏ ਸੀ?
20 ਲੱਖ। ਸੁੱਖੀ ਪੱਲੇ ਪਈ ਜਾਂਦੇ ਮੈਂ ਤਾਂ।
ਤੂੰ ਐ ਕਰ ਹੁਣ ਤੂੰ ਘਰੋਂ ਨਾ ਘਰੋਂ ਨਾ ਹੋਰ 50 ਕੁ ਲੱਖ ਰੁਪਇਆ ਮੰਗਾ।
ਹਾਂ।
ਉਹਨਾਂ ਕੋਲ ਟਰੋਲਾ ਪਾਉਣਾ ਉਹਦੇ
ਘਰੋਂ ਮੰਗਾਈਏ ਉਹ ਕਰਜ਼ਾ ਚੜਾਈਏ ਥੋੜਾ ਜਿਹਾ ਸਿਰ ਤੇ।
ਹਾਂ ਕਹਿ 50 ਕੁ ਲੱਖ ਰੁਪਇਆ ਭੇਜੋ ਤੇ ਟਰਾਲਾ ਪਾਉਣਾ ਉਰੇ।
ਹੂੰ।
ਉਸ ਤੋਂ ਬਾਅਦ ਫਿਰ ਉਹਨਾਂ ਦਾ ਨੰਬਰ ਨੰਬਰ ਸਾਰੇ ਬੰਦ ਕਰ ਦਿਓ। ਫਿਰ ਉਰੀ ਰਹੋ ਬਸ ਚੁੱਪ
10 ਲੱਖ ਤੇ ਸਾਰਾ ਪਾਇਆ ਘਰਦਿਆਂ ਨੂੰ ਪੰਜਾਹ ਕਿੱਥੋਂ ਮੰਗਾਉਂਗੇ?
ਸੁੱਖੀ ਮੈਂ ਸੁੱਖੀ ਮੇਰਾ ਤਾਂ ਮੈਂ ਕੋਈ ਕਰਜ਼ਾ ਚੜਾਵਾਂ ਕਰਦਾ ਸਿਰ ਤੇ 2 2.5 ਕਰੋੜ। ਕਿੱਦਾਂ ਚੜ੍ਹੇ ਉਹ?
ਪੈਲੀ ਵੇਚਦੇ ਸਾਰੀ। ਕਰਜ਼ਾ ਚੜ੍ਹਨਾ ਆਪੇ ਭੁੱਖੇ ਮਰ ਜਾਣਾ।
ਨਾ ਯਾਰ ਉਹ ਇਹੋ ਜਿਹੀ
ਸੁੱਖੀ
ਹੈ ਏਦਾਂ
ਗੱਲ ਨਹੀਂ ਕਰਨੀ
ਸੁੱਖੀ ਸਾ- ਸੁੱਖੀ ਸਾਡਾ ਕਿੱਲਾ ਵੀ ਕਰੋੜ ਨੂੰ ਆ ਇੱਕ।
ਨਹੀਂ ਕਰਨਾ ਸਾਰੀ ਵੇਚਦੇ
ਚਾਹੇ ਯਾਰ 5 ਕਰੋੜ ਦਾ ਹੋਵੇ ਯਾਰ।
ਹੂੰ।
ਜਿਹੜਾ ਤੇਰਾ ਕਿੱਲਾ ਨਾ ਸਾਰੀ ਉਮਰ ਵਾਸਤੇ ਤੇਰਾ।
ਹਾਂ।
ਚਾਹੇ ਤੇਰੇ ਕੋਲ 4 ਵਿੱਘੇ ਜ਼ਮੀਨ ਆ 2 ਵਿੱਘੇ ਜ਼ਮੀਨ ਆ ਬਾਈ ਸਾਰੀ ਉਮਰ ਵਾਸਤੇ ਤੇਰੀ ਆ ਉਹ।
ਹਾਂ ਕਿੱਲਾ ਬੋਲਦਾ ਰਹਿਣਾ ਉਹ। ਜਿੱਦਣ ਵੇਗੀ ਪੈਸੇ ਵਰਤੇ ਜਾਣੇ ਕਿੱਲਾ ਗਿਆ
ਯਾਰ ਜੇ ਤੈਨੇ ਵੇਚਤੀ ਉਹ ਤੂੰ ਐ ਸੋਚ ਲੈ ਵੀ ਤੇਰੇ ਕੋਲ ਕੱਖ ਵੀ ਨਹੀਂ ਹੈਗਾ।
ਹਾਂ। ਜ਼ੀਰੋ।
ਹਾਂ
ਪਵਾ ਪਵਾ 5 ਕਰੋੜ ਖਾਤੇ 'ਚ ਵੀ ਪਿਆ।
ਚਾਹੇ ਤੇਰੇ ਕੋਲ 50 ਕਰੋੜ ਪਿਆ ਯਾਰ।
ਜ਼ੀਰੋ ਆ ਉਹ।
ਹਾਂ ਜ਼ੀਰੋ।
ਜ਼ਮੀਨ ਜ਼ਮੀਨ ਹੀ ਆ।
ਹਾਂ ਜ਼ਮੀਨ ਤੂੰ ਇੱਥੇ ਸਾਰੀ ਉਮਰ ਧੱਕੇ ਖਾ ਕੇ ਵੀ।
ਇਹ ਨਹੀਂ ਬਣਾ ਸਕਦਾ।
ਉਹ ਤੂੰ ਕਿੱਲਾ ਦੁਬਾਰਾ ਜ਼ਿੰਦਗੀ ਦੇ ਵਿੱਚ ਕਦੇ ਖਰੀਦ ਨਹੀਂ ਸਕਦਾ। ਇਹ ਮੇਰੇ ਤੋਂ ਲਿਖ ਕੇ ਲੈ ਲੈ ਮੈਂ ਤੈਨੂੰ ਲਿਖਤੀ ਚ ਦਿੰਦਾ ਇਹ।
ਆਹਾਂ।
ਜੇ ਤੇਰਾ 1 ਕਰੋੜ ਦਾ ਕਿੱਲਾ 1 ਕਰੋੜ ਰੁਪਇਆ ਤੈਨੇ ਉੱਥੇ ਵੇਚਤਾ ਉਹ।
ਹਾਂ
ਚਾਹੇ ਤੇਰਾ ਯਾਰ 1.5 5 ਕਰੋੜ ਦਾ ਯਾਰ।
ਕਰੋੜ ਮੈਂ ਕਮਾ ਲੂੰਗਾ ਇੱਥੇ ਹੂੰ।
ਚਾਹੇ ਤੇਰਾ 5 ਕਰੋੜ ਦਾ ਕਿੱਲਾ ਉਹ।
ਹੂੰ।
ਦੁਬਾਰਾ ਉਹ ਜ਼ਿੰਦਗੀ ਦੇ ਵਿੱਚ ਕਦੇ ਖਰੀਦ ਨਹੀਂ ਸਕਦਾ। ਉਹ ਤੇਰੀ ਜ਼ਮੀਨ ਹੈ ਤੇਰੀ ਹੀ ਰਹੂਗੀ ਸਾਰੀ ਉਮਰ ਉਹ ਤੇਰੇ ਬੱਚਿਆਂ ਦੀ ਆ ਯਾਰ। ਤੇਰੀ ਨਹੀਂ ਹੈਗੀ ਤੇਰੇ ਬਾਪ ਨੇ ਤੈਨੂੰ ਦਿੱਤੀ ਹੈ ਨਾ ਉਹਨੂੰ ਸਾਂਭ ਕੇ ਰੱਖ ਲੈ।
ਹੂੰ।
ਸਾਂਭ ਕੇ ਰੱਖ ਯਾਰ ਉਹਨੂੰ।
ਹਾਂ। ਤੂੰ ਆਪਣੇ ਬੱਚਿਆਂ ਨੂੰ ਉਵੇਂ ਇੱਕਣੇ ਸਮਾ- ਜਮਾ ਜਿਵੇਂ ਕੀ ਕਹਿੰਦੇ ਹੁੰਦੇ ਨੇ ਸਾਲੀ
ਕੱਲ੍ਹ ਕੀ ਕਹਿੰਦੇ ਹੁੰਦੇ ਆ?
ਪ੍ਰਾਪਰਟੀ ਜਿਹੜੀ ਆ ਆਪਣੀ ਹੁੰਦੀ ਹੈ ਯਾਰ ਆਪਣੀ ਹੁੰਦੀ ਹੈ।
ਜਿਵੇਂ ਸੱਸ ਆਪਦੀ ਬਹੂ ਨੂੰ ਚਾਬੀਆਂ ਦੇ ਦਿੰਦੀ ਹੈ ਘਰ ਦੀਆਂ।
ਹਾਂ ਬਸ ਹਾਂ ਹਾਂ
ਅੱਛਾ ਉਹ ਮੈਂ ਉਹ ਗੱਲ ਹੈ ਇਹ। ਪੂਰੀ ਐ ਸੁੱਖੀ ਤੂੰ ਸਿਆਣੀ ਗੱਲ ਕਰਤੀ ਵੈਸੇ ਹੂੰ ਹਨਾ?
ਯਾਰ ਮੈਂ ਮੈਂ ਤਾਂ ਹਮੇਸ਼ਾ ਸਿਆਣੀ ਉਹ ਗੱਲ ਕਰਦਾ ਹੁੰਦਾ ਮੈਂ ਦੁਨੀਆਦਾਰੀ ਦੇਖੀ ਹੋਈ ਹੈ ਬਾਈ ਵਿੱਕੀ ਮੇਰੀ ਆਪਣੀ ਸੋਚ ਹੈ ਇਹ
ਹਾਂ। ਤੁਹਾਡੇ ਪਾਪਿਆਂ ਦੀ ਉਮਰ ਦਾ 45 ਸਾਲ ਦਾ ਨਾ।
ਤੂੰ ਉਹ ਚਾਹੇ 1 ਕਰੋੜ ਦਾ ਵੇਚ ਦੇ ਤੂੰ ਅੱਜ
42 ਸਾਲ ਦਾ ਹੋ ਗਿਆ ਹੁੰਦਾ।
ਚਾਹੇ ਤੂੰ 20 ਕਰੋੜ ਦਾ ਵੇਚ ਦੇ ਉਹ।
ਹੂੰ।
ਦੁਬਾਰਾ ਉਹ ਕਿੱਲਾ ਤੂੰ ਜ਼ਿੰਦਗੀ ਦੇ ਵਿੱਚ ਕਦੇ ਸਾਰੀ ਉਮਰ ਚ ਨਹੀਂ ਖਰੀਦ ਸਕਦਾ ਜਿੰਨਾ ਮਰਜ਼ੀ ਘੀਸੀਆਂ ਕਰਾ ਲੈ ਕਦੇ ਵੀ ਨਹੀਂ ਬਣਦਾ ਮਤਲਬ ਹੀ ਨਹੀਂ ਤੂੰ ਲੈ ਜਾਏਗਾ ਯਾਰ ਉਹ ਨਾ, ਮਤਲਬ ਹੀ ਨਹੀਂ ਹੈਗਾ ਕਦੇ ਲੈ ਜਾਏਗਾ ਉਹ ਨਹੀਂ ਬਣਦੀ ਵੀਰੇ ਬੇਵਕੂਫ ਲੋਕ ਨੇ
ਨਹੀਂ ਬਣਦਾ ਨਾ। ਸਵਾਲ ਹੀ ਪੈਦਾ ਹੁੰਦਾ। ਸੁੱਖੀ ਲੋਕੀ ਫਿਰ ਵੇਚੀ ਕਾਹਤੋਂ ਜਾਂਦੇ ਆ ਕਰੋੜ ਕਰੋੜ ਰੁਪਈਆ? ਹਨਾ?
ਬੇਵਕੂਫ ਆ।
ਤਾਂ ਹੀ ਕਹਿੰਦੇ ਨਾ ਵੇਚੋ ਕਹਿੰਦੇ ਉਹ ਜ਼ਮੀਨਾਂ।
ਯਾਰ ਵੇਚਣੀ ਕਾਹਦੇ ਵਾਸਤੇ ਆ ਯਾਰ ਤੇਰੇ ਸਿਰ ਤੇ ਆਰਾ ਟਿਕਿਆ ਹੋਇਆ ਵੀ ਭੈਣ ਚੋਦਾ ਵੀ ਹੁਣ ਵੇਚ ਕੇ ਤੂੰ ਕੀ ਕਰਨਾ ਫਿਰ ਉਹਦਾ ਫੇਰ ਕਾਹਦੇ ਵਾਸਤੇ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ ਤੂੰ ਇਹ ਨਾਂ ਹੀ ਨਹੀਂ ਲੈਣਾ ਚਾਹੀਦਾ ਪਹਿਲੀ ਗੱਲ ਤਾਂ ਤੈਨੂੰ
ਮੈਂ ਤਾਂ ਕਿਹਾ ਨਹੀਂ ਵੇਚਣੀ। ਨਹੀਂ ਲੈਣਾ ਚਾਹੀਦਾ। ਨਹੀਂ ਮੈਂ ਤਾਂ ਨਹੀਂ ਲਿਆ।
ਹਾਂ ਇਹ ਤਾਂ ਬਸ ਚੁੱਪ ਕਰ ਜਾ ਬਸ ਇਹ ਤਾਂ ਭੁੱਲੇ ਜਾ ਤੂੰ ਐ ਸੋਚ ਵੀ ਉਹ ਜ਼ਮੀਨ ਆ, ਮੈਂ ਆਪਣੇ ਬੇਟੇ ਨੂੰ ਦੇਣੀ ਹੈ ਬਸ ਹਾਂ ਹਾਂ ਇੰਨੀ ਕੁ ਗੱਲ ਯਾਦ ਰੱਖ ਬਸ ਵੇਚਣ ਵੂਚਣ ਦਾ ਤੇਰੇ ਮਨ ਦੇ ਵਿੱਚ ਖਿਆਲ ਹੀ ਨਹੀਂ ਆਉਣਾ ਚਾਹੀਦਾ ਵੀ ਯਾਰ ਅਸੀਂ ਨੇ ਵੇਚਣੀ ਹੈ ਹਾਂ ਬਸ ਲੋੜ ਵੀ ਨਹੀਂ
ਬਸ ਸੋਚ ਲਈ। ਨਹੀਂ ਆਪਾਂ ਸੋਚੇ ਸੋਚਿਆ ਨਹੀਂ ਸੁੱਖੀ। ਆਪਾਂ ਬਣਾਉਣੀ ਆ ਹੋਰ। ਸੁੱਖੀ ਮੈਂ ਅੱਧਾ ਕਿੱਲਾ ਲਿਆ ਇੱਥੇ ਆ ਕੇ ਕਮਲਿਆ ਪਹਿਲੇ ਸਾਲ ਚ।
ਹੋਰ ਬਣਾ ਉਹ ਯਾਰ ਚਾਹੇ ਤੂੰ ਜੋ ਮਰਜ਼ੀ ਲਈ ਚੱਲ ਜਿਹੜੇ ਬੰਦੇ ਜਿਹੜੇ ਬੰਦੇ ਤੋਂ ਤੈਨੇ ਲੈ ਲਿਆ ਉਹਨੂੰ ਕਹਿ ਮੇਰੇ ਤੋਂ ਖਰੀਦ ਕੇ ਦਿਖਾ
ਹੂੰ। ਹਾਂ। ਹਾਂ।
ਚਾਹੇ ਤੈਨੇ ਇੱਕ ਬਿੱਗਾ ਜ਼ਮੀਨ ਦਾ ਲੈ ਲਿਆ ਉਹਨੂੰ ਕਹਿ ਮੇਰੇ ਤੋਂ ਖਰੀਦ ਕੇ ਦਿਖਾ ਯਾਰ
ਗੱਲ ਤੇਰੀ ਸਹੀ ਆ। ਸੁੱਖੀ ਗੱਲ ਤੇ ਏਦਾਂ ਮੈਂ
ਉਹਨੂੰ ਕਹਿ ਜਿੰਨਾ ਮਰਜ਼ੀ ਜ਼ੋਰ ਲਾ ਲੈ ਮੇਰੇ ਤੋਂ ਖਰੀਦ ਕੇ ਦਿਖਾ ਜੇ ਸਾਲੀ ਉਹ ਤੈਨੇ 4 ਲੱਖ ਦੀ ਲਈ ਹੈ ਅਗਲਾ 20 25 ਲੱਖ ਰੁਪਇਆ ਦੇਊਗਾ ਹੀ ਦੇਊਗਾ
ਆਪਾਂ ਫੇਰ ਵੀ ਨਹੀਂ ਦੇਣੀ।
ਹਾਂ ਲੋੜ ਵੀ ਕੀ ਹੈ ਯਾਰ ਜਿਹੜੀ ਤੇਰੀ ਚੀਜ਼ ਬਣ ਗਈ ਆ ਕਦੇ ਨਾ ਉਹ ਖਰਾਬ ਕਰਿਆ ਕਰ ਇਹ ਦੁਬਾਰਾ ਦੁਬਾਰਾ ਨਹੀਂ ਬਣਦੀ ਹੁੰਦੀ ਇਹ ਚੀਜ਼।
ਹੂੰ ਗੱਲ ਤੇਰੀ ਸਹੀ ਆ ਸੁੱਖੀ।